1000 ਰੁਪਇਆ ਦੇਵਾਂਗੇ, ਕਿਉਂਕਿ ਮਿੰਨਤਾਂ ਕੀਤੀਆਂ ਸੀ ਉਦੋਂ ਝੂਠੇ ਫਾਰਮ ਭਰਾਏ ਗਏ, ਉਹਨਾਂ ਫਾਰਮਾਂ ਦਾ ਪਤਾ ਨਹੀਂ ਕੀ ਕੀਤਾ ਇਹਨਾਂ ਨੇ।
ਦਿਖਾਉਣਾ ਚਾਹੁੰਦਾ ਕਿ ਜਿਹੜੇ ਫਾਰਮ ਭਰ ਕੇ ਆ ਇੱਕ ਸਲਿੱਪਾਂ ਵੀ ਦਿੱਤੀਆਂ ਸੀ ਕਈਆਂ ਭੈਣਾਂ ਦੇ
ਮਹੀਨੇ ਦੇ ਹਿਸਾਬ ਦੇ ਨਾਲ, ਕਿਉਂਕਿ 2 ਸਾਲ ਸਰਕਾਰ ਬਣਨ ਨੂੰ ਆ ਗਏ ਤੇ ਇਹਨਾਂ ਨੇ ਹਜੇ ਤੱਕ ਕੋਈ ਇਹਨਾਂ ਦੇ ਕੰਨ ਦੇ ਸਿਰ ਤੇ ਜੂੰ ਨਹੀਂ ਰਿੰਗੀ ਹੈਗੀ।
ਕਈਆਂ ਭੈਣਾਂ ਦੇ ਮੋਬਾਈਲ ਤੇ ਮੈਸੇਜ ਵੀ ਆਏ ਸੀ ਕਿ ਤੁਹਾਨੂੰ ਰਜਿਸਟਰਡ ਕਰ ਲਿੱਤਾ ਗਿਆ। ਤੀਜੀ ਗਰੰਟੀ 1-1 ਹਜ਼ਾਰ ਦੀ ਆ ਤੁਹਾਡੇ ਸਾਹਮਣੇ ਲੈ ਕੇ ਆਏ।
ਦੇਣਾ ਹੀ ਪੈਣਾ ਹੈ ਭਗਵੰਤ ਮਾਨ ਨੂੰ, ਉਹਨੂੰ ਜਗਾਉਣਾ ਹੀ ਪੈਣਾ ਹੈ। ਅਸੀਂ ਜਗਾ ਰਹੇ ਹਾਂ, ਠੋਕਰ ਠੋਕਰ ਕੇ ਜਗਾ ਰਹੇ ਹਾਂ।
Faridkot khabarnam ਦੇਖ ਰਹੇ ਸਾਰੇ ਹੀ ਸਰੋਤਿਆਂ ਦਾ ਮੈਂ ਸਵਾਗਤ ਕਰਦਾ, ਮੈਂ ਹਾਂ ਜਗਤਾਰ ਸਿੰਘ। ਆਮ ਆਦਮੀ ਪਾਰਟੀ ਦੀ ਸਰਕਾਰ ਬਣੇ ਨੂੰ 2 ਸਾਲ ਦਾ ਸਮਾਂ ਹੋਣ ਵਾਲਾ ਹੈ ਤੇ ਲਗਾਤਾਰ ਹਰ ਇੱਕ ਵਰਗ ਵੱਲੋਂ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਘੇਰਿਆ ਜਾ ਰਿਹਾ, ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਲੋਕਾਂ ਨੂੰ ਜੋ ਵਾਅਦੇ ਕੀਤੇ ਗਏ ਸਨ, ਲੋਕਾਂ ਮੁਤਾਬਕ ਹਾਲੇ ਤੱਕ ਉਹ ਪੂਰੇ ਨਹੀਂ ਹੋਏ। ਜਿਸ ਤਰ੍ਹਾਂ ਇਸ ਵਾਰ ਹੁਣ BJP ਦੀਆਂ ਮਹਿਲਾਵਾਂ ਵੱਲੋਂ ਆਮ ਆਦਮੀ ਪਾਰਟੀ ਦੀ ਸਰਕਾਰ ਖਿਲਾਫ ਹੱਲਾ ਬੋਲਿਆ ਗਿਆ ਹੈ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਸਰਕਾਰ ਵੱਲੋਂ ਚੋਣਾਂ ਤੋਂ ਪਹਿਲਾਂ ਉਹਨਾਂ ਨਾਲ ਵਾਅਦਾ ਕੀਤਾ ਸੀ ਕਿ ਉਹਨਾਂ ਦੇ ਖਾਤਿਆਂ ਦੇ ਵਿੱਚ 1000 ਰੁਪਇਆ ਪਾਇਆ ਜਾਏਗਾ, ਪਰ ਹਾਲੇ ਤੱਕ ਉਹ ਨਹੀਂ ਪੂਰਾ ਹੋਇਆ। ਜਿਸ ਦੇ ਚੱਲਦਿਆਂ ਅੱਜ ਫਰੀਦਕੋਟ ਦੇ ਵਿੱਚ BJP ਦੀਆਂ ਮਹਿਲਾ ਵਰਕਰਾਂ ਵੱਲੋਂ ਪ੍ਰਦਰਸ਼ਨ ਕੀਤਾ ਗਿਆ ਅਤੇ ਉਹਨਾਂ ਦਾ ਕਹਿਣਾ ਸੀ ਕਿ ਸਰਕਾਰ ਵੱਲੋਂ ਜੋ 2 ਸਾਲ ਦਾ ਸਮਾਂ ਹੋ ਚੁੱਕਿਆ ਬਣੀ ਹੋਈ ਨੂੰ, ਪਰ ਉਹਨਾਂ ਦੇ ਖਾਤਿਆਂ ਦੇ ਵਿੱਚ ਇੱਕ ਵੀ ਰੁਪਈਆ ਨਹੀਂ ਪਾਇਆ। ਉਹਨਾਂ ਕਿਹਾ ਕਿ ਮਹਿਲਾਵਾਂ ਨੂੰ 2 ਸਾਲ ਦੇ ਰੁਪਈਏ ਉਹਨਾਂ ਦੇ 2 ਸਾਲ ਦੇ ਪੈਸੇ ਉਹਨਾਂ ਦੇ ਖਾਤਿਆਂ ਦੇ ਵਿੱਚ ਪਾਏ ਜਾਣ, ਨਹੀਂ ਤਾਂ BJP ਦੀ ਮਹਿਲਾਵਾਂ ਵਰਕਰਾਂ ਵੱਲੋਂ ਲਗਾਤਾਰ ਇਸੇ ਤਰ੍ਹਾਂ ਹੀ ਪ੍ਰਦਰਸ਼ਨ ਕੀਤਾ ਜਾਵੇਗਾ। ਤੁਸੀਂ ਵੀ ਸੁਣੋ ਇਸ ਮੌਕੇ ਕੀ ਕਿਹਾ ਮਹਿਲਾ ਆਗੂ ਨੇ ਅਤੇ ਨਾਲ ਹੀ BJP ਦੇ ਜ਼ਿਲ੍ਹਾ ਪ੍ਰਧਾਨ ਅਤੇ ਹਲਕਾ ਇੰਚਾਰਜ ਗੌਰਵ ਕੱਕੜ ਨੇ।
ਅੱਜ ਅਸੀਂ ਇੱਥੇ ਫਰੀਦਕੋਟ ਦੇ ਵਿੱਚ ਰੋਸ ਪ੍ਰਦਰਸ਼ਨ ਦੇ ਵਿੱਚ ਧਰਨਾ ਲਗਾਇਆ ਹੈ, ਜਿਹੜਾ ਕਿ ਮੁੱਖ ਮੰਤਰੀ ਪੰਜਾਬ ਜੋ ਕਿ ਭਗਵੰਤ ਮਾਨ ਝੂਠਿਆਂ ਦੀ ਸਰਕਾਰ ਜਿਹਨੂੰ ਕਿਹਾ ਅਸੀਂ, ਨਾਮ ਡਿਕਲੇਅਰ ਕਰ ਦਿੱਤਾ ਕਿ ਉਹਨਾਂ ਨੇ ਸਾਨੂੰ ਵਾਅਦਾ ਕੀਤਾ ਸੀ ਭੈਣਾਂ ਨੂੰ ਵੀ ਤੁਹਾਨੂੰ 1-1 ਹਜ਼ਾਰ ਰੁਪਇਆ ਦੇਵਾਂਗੇ, ਕਿਉਂਕਿ ਮਿੰਨਤਾਂ ਕੀਤੀਆਂ ਸੀ ਉਦੋਂ ਝੂਠੇ ਫਾਰਮ ਭਰਾਏ ਗਏ, ਉਹਨਾਂ ਫਾਰਮਾਂ ਦਾ ਪਤਾ ਨਹੀਂ ਕੀ ਕੀਤਾ ਇਹਨਾਂ ਨੇ, ਕਿਹੜੇ ਵਜੋਂ ਯੂਜ਼ ਕਰਨਗੇ ਉਹਨਾਂ ਨੂੰ। ਲੇਕਿਨ ਅਸੀਂ ਇਹੀ ਪੁਕਾਰ ਕਰਦੀਆਂ ਭੈਣਾਂ, ਇੱਥੇ ਸਾਰੀਆਂ ਪਹੁੰਚੀਆਂ ਹੋਈਆਂ ਮਹਿਲਾ ਮੋਰਚਾ ਦੀਆਂ ਭੈਣਾਂ, ਅਸੀਂ ਸਾਰੀਆਂ ਭੈਣਾਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ, ਜੋ ਤੁਹਾਡੇ ਨਾਲ ਵਾਅਦਾ ਕਰਕੇ ਇਹਨੇ ਮੌਕਾ ਲਿਆ ਹੈਗਾ, ਆਪਾਂ ਨੂੰ ਧੋਖਾ ਦਿੱਤਾ ਹੈ, ਉਸ ਦੇ ਜਵਾਬ ਤਾਂ ਮੰਗਣਾ ਚਾਹੀਦਾ ਹੈ, ਸਾਡਾ ਹੱਕ ਹੈ, ਕਿਉਂਕਿ ਮੌਕਾ ਇਹਨੇ ਆਪ ਦਿੱਤਾ ਸੀ, ਅਸੀਂ ਮੰਗਿਆ ਨਹੀਂ ਸੀਗਾ, ਇਹਨੇ ਮੰਗਿਆ ਸੀਗਾ। ਇਹਦਾ ਫਰਜ਼ ਬਣਦਾ ਹੈ 1000 ਰੁਪਈਆ ਭੈਣਾਂ ਦਾ ਮਹੀਨੇ ਦੇ ਹਿਸਾਬ ਦੇ ਨਾਲ, ਕਿਉਂਕਿ 2 ਸਾਲ ਸਰਕਾਰ ਬਣਨ ਨੂੰ ਆ ਗਏ ਤੇ ਇਹਨਾਂ ਨੇ ਹਜੇ ਤੱਕ ਕੋਈ ਇਹਨਾਂ ਦੇ ਕੰਨ ਦੇ ਸਿਰ ਤੇ ਜੂੰ ਨਹੀਂ ਰਿੰਗੀ ਹੈਗੀ। ਅਸੀਂ ਉਹਨੂੰ ਜਗਾਉਣ ਆਏ ਹਾਂ ਸੁੱਤੀ ਸਰਕਾਰ ਨੂੰ ਕਿ ਜਾਗੋ ਤੁਸੀਂ, ਨੀਂਦ ਤਿਆਗੋ, ਭੈਣਾਂ ਦੇ ਜਿਹੜਾ ਹੈਗਾ 1000 ਰੁਪਈਆ ਦੇਣਾ ਹੈ, ਉਹਦੇ ਤੋਂ ਭੱਜੋ ਨਾ ਭਗਵੰਤ ਮਾਨ ਜੀ। ਭੈਣਾਂ ਦਾ 1000 ਰੁਪਈਆ ਦੇ ਕੇ ਹੀ ਤੁਹਾਡਾ ਖਹਿੜਾ ਛੁੱਟੂਗਾ, ਅਦਰਵਾਈਜ਼ ਤੁਹਾਡਾ ਖਹਿੜਾ ਨਹੀਂ ਛੱਡਣਾ। ਰੋਜ਼ ਅਸੀਂ ਪ੍ਰਦਰਸ਼ਨ ਕਰਿਆ ਕਰਾਂਗੇ ਇਸ ਤਰ੍ਹਾਂ ਦੇ, ਸਾਰੀਆਂ ਭੈਣਾਂ ਨੂੰ ਜਗਾਵਾਂਗੇ ਵੀ, ਸਾਰੇ ਤੇ ਜਾਗਰਤੀ ਲਿਆਵਾਂਗੇ, ਕਿਉਂਕਿ ਉਹਨਾਂ ਭੈਣਾਂ ਨੂੰ, ਕਈ ਭੋਲੀਆਂ ਭੈਣਾਂ ਹੁੰਦੀਆਂ, ਇਹਨਾਂ ਦੇ ਮਗਰ ਲੱਗ ਕੇ ਇਹਨਾਂ ਨੂੰ ਵੋਟਾਂ ਪਾਤੀਆਂ, ਉਦੋਂ ਮੌਕਾ ਲਿਆ ਇਹਨਾਂ ਨੇ। ਲੇਕਿਨ ਸਾਡੇ ਵਰਗੀਆਂ ਜਿਹੜੀਆਂ ਭੈਣਾਂ, ਸਖਤ ਭੈਣਾਂ ਹੈਗੀਆਂ, ਉਹਨਾਂ ਦਾ ਫਰਜ਼ ਬਣਦਾ ਹੈ। ਅਸੀਂ ਹੁਣ ਇਹੀ ਕਹਿਣ ਆਏ ਹਾਂ ਸਾਰੀਆਂ ਭੈਣਾਂ ਨੂੰ, ਫਰੀਦਕੋਟ ਦੀਆਂ ਭੈਣਾਂ ਨੂੰ, ਇਲਾਕੇ ਨਿਵਾਸੀਆਂ ਨੂੰ, ਕਿ ਜੋ ਭੈਣਾਂ ਨਾਲ, ਆਪਣੀਆਂ ਮਾਵਾਂ ਭੈਣਾਂ ਨਾਲ ਇਹਨਾਂ ਨੇ ਵਾਅਦਾ ਕਰਕੇ ਮੌਕਾ ਮੰਗਿਆ, ਉਹਦਾ ਜਵਾਬ ਜ਼ਰੂਰ ਮੰਗੋ ਵੀ ਸਾਡਾ 1000 ਰੁਪਈਆ ਕਿੱਥੇ ਹੈ।
ਅੱਜ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਫਰੀਦਕੋਟ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਸਾਡੇ ਪੰਜਾਬ ਦੇ ਪ੍ਰਧਾਨ ਮਾਨਯੋਗ ਸੁਨੀਲ ਜਾਖੜ ਜੀ ਅਤੇ ਮਹਿਲਾ ਮੋਰਚਾ ਦੇ ਪੰਜਾਬ ਪ੍ਰਧਾਨ ਬੀਬਾ ਜੈਇੰਦਰ ਕੌਰ ਜੀ ਦੇ ਦਿਸ਼ਾ ਨਿਰਦੇਸ਼ ਤੇ ਹਰ ਪੰਜਾਬ ਦੇ ਹਰ ਇੱਕ ਜ਼ਿਲ੍ਹੇ ਤੇ, ਪੰਜਾਬ ਦੇ ਹਰ ਇੱਕ ਜ਼ਿਲ੍ਹੇ ਤੇ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ, ਜਿਹਦੇ ਤਹਿਤ ਫਰੀਦਕੋਟ ਵਿੱਚ ਅੱਜ ਅਸੀਂ ਸਾਡੇ ਪਰਮਿੰਦਰ ਕੌਰ ਜੀ ਭੈਣ ਜੀ, ਪ੍ਰਭਾਰੀ ਮਹਿਲਾ ਮੋਰਚਾ ਸਪੋਕਸਪਰਸਨ ਪੰਜਾਬ, ਸਾਡੇ ਜ਼ਿਲ੍ਹੇ ਦੇ ਪ੍ਰਧਾਨ ਤਮੰਨਾ ਸ਼ਰਮਾ ਜੀ, ਭੈਣ ਊਸ਼ਾ ਤਨੇਜਾ ਜੀ ਅਤੇ ਨੀਲਮ ਰਾਣੀ ਜੀ, ਨੀਲਮ ਸ਼ਰਮਾ ਜੀ ਦੀ ਅਗਵਾਈ ਦੇ ਵਿੱਚ ਅੱਜ ਅਸੀਂ ਰੋਸ ਪ੍ਰਦਰਸ਼ਨ ਕਰਕੇ ਪੰਜਾਬ ਦੀ ਸੁੱਤੀ ਸਰਕਾਰ ਨੂੰ ਜਗਾਉਣ ਆਏ ਹਾਂ, ਕਿਉਂਕਿ ਜੋ ਵਾਅਦਾ ਉਹਨਾਂ ਨੇ 2022 ਦੀਆਂ ਚੋਣਾਂ ਵਿੱਚ ਭੈਣਾਂ ਨਾਲ ਕੀਤਾ ਸੀ ਕਿ ਅਸੀਂ 1-1 ਹਜ਼ਾਰ ਰੁਪਈਆ ਭੈਣਾਂ ਦੇ ਖਾਤੇ ਵਿੱਚ ਪਾਵਾਂਗੇ, ਭੈਣਾਂ ਦੀ ਇਹੀ ਪੁਕਾਰ ਹੈ ਕਿ 2 ਸਾਲ ਦਾ ਸਮਾਂ ਸਰਕਾਰ ਬਣੀ ਨੂੰ ਹੋ ਗਿਆ, ਦੁਬਾਰਾ ਪਾਰਲੀਮੈਂਟ ਦੀਆਂ ਚੋਣਾਂ ਆ ਗਈਆਂ, ਤਾਂ ਆਮ ਆਦਮੀ ਪਾਰਟੀ ਵੱਡੇ ਵੱਡੇ ਵਾਅਦੇ ਕਰਕੇ, ਦਾਅਵੇ ਕਰਕੇ ਸੱਤਾ 'ਚ ਆਈ ਸੀ, ਤਾਂ ਭੈਣਾਂ ਦਾ 1-1 ਹਜ਼ਾਰ ਰੁਪਈਆ ਉਹਨਾਂ ਨੇ ਹਜੇ ਤੱਕ ਨਹੀਂ ਦਿੱਤਾ। ਹਰ ਭੈਣ ਦੀ ਇਹੀ ਪੁਕਾਰ, ਦੇਵੋ ਮੁੱਖ ਮੰਤਰੀ ਸਾਡਾ 1000, ਘਰ ਘਰ ਵਿੱਚ ਇਹੀ ਆਵਾਜ਼, ਦੇਵੋ ਸਾਡਾ 1000। ਇਹਦੇ ਤਹਿਤ ਅੱਜ ਅਸੀਂ ਰੋਸ ਪ੍ਰਦਰਸ਼ਨ ਫਰੀਦਕੋਟ ਵਿੱਚ ਕਰ ਰਹੇ ਹਾਂ ਤੇ ਸਰਕਾਰ ਨੂੰ ਜਗਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।